ਤੁਹਾਡਾ ਵੀਰ ਸਰਦਾਰ ram singh mahgara, ਮੁੱਖ ਸੇਵਾਦਾਰ Begampura Aid International। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਨਿਊਜ਼ ਚੈਨਲ jan punjabi ਟੀਵੀ ਦੇ ਚੀਫ ਐਡੀਟਰ ਸਰਦਾਰ ਅਮਰਜੀਤ ਸਿੰਘ ਜੀ ਭੱਟੀ ਹੁਣਾਂ ਦਾ, ਜਿਨ੍ਹਾਂ ਨੇ ਕਾਫੀ ਸਮੇਂ ਤੋਂ ਸਾਨੂੰ ਬੇਗਮਪੁਰਾ ਵੱਲੋਂ ਕੀਤੀਆਂ ਜਾ ਰਹੀਆਂ ਸੇਵਾਵਾਂ ਦਾ ਵੇਰਵਾ ਮੰਗਿਆ। ਸਾਡੇ ਕੋਲ ਟਾਈਮ ਦੀ ਘਾਟ ਹੋਣ ਕਾਰਨ ਅਸੀਂ ਉਹਨਾਂ ਨੂੰ ਇਹ ਸਮਾਂ ਨਹੀਂ ਦੇ ਸਕੇ। ਸੋ ਅੱਜ ਇਹ ਵੀਡੀਓ ਉਹਨਾਂ ਵਾਸਤੇ ਬਣਾ ਕੇ ਭੇਜ ਰਹੇ ਹਾਂ। ਸੋ ਅਸੀਂ ਧੰਨਵਾਦ ਕਰਦੇ ਹਾਂ ਪੂਰੀ Begampura Aid International team France ਵੱਲੋਂ। ਸੋ ਭੱਟੀ ਸਾਹਿਬ, ਸੰਸਥਾ ਚੌਥੇ ਸਾਲ ਦੇ ਵਿੱਚ ਹੈ। ਇਹ ਸੰਸਥਾ ਬਣਾਈ ਨੂੰ ਤਕਰੀਬਨ ਸਾਨੂੰ ਹੁਣ ਚਾਰ ਸਾਲ ਦੇ ਕਰੀਬ ਹੋਣ ਲੱਗਾ ਆ। ਇਸ ਸੰਸਥਾ ਨੇ ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਬਹੁਤ ਵੱਡੀਆਂ ਵੱਡੀਆਂ ਬੁਲੰਦੀਆਂ ਤੇ ਕੰਮ ਕੀਤਾ। ਕਰੋਨਾ ਦੇ ਟਾਈਮ ਦੇ ਵਿੱਚ ਵੀ ਇਸ ਸੰਸਥਾ ਨੇ ਬਹੁਤ ਵੱਡੇ ਵੱਡੇ ਕਾਰਜ ਕੀਤੇ, ਲੋਕਾਂ ਨੂੰ ਘਰਾਂ ਦੇ ਵਿੱਚ ਜਾ ਕੇ ਰਾਸ਼ਨ ਦਿੱਤਾ। ਉਸ ਤੋਂ ਬਾਅਦ ਪਾਕਿਸਤਾਨ ਦੇ ਵਿੱਚ ਵੀ ਇਸ ਸੰਸਥਾ ਨੇ ਬਹੁਤ ਵੱਡੀਆਂ ਵੱਡੀਆਂ ਜਾ ਕੇ ਮੱਲਾਂ ਮਾਰੀਆਂ। ਯੂਕਰੇਨ ਰਸ਼ੀਆ ਦੀ ਵਾਰ ਦੇ ਵਿੱਚ ਵੀ ਇਸ ਸੰਸਥਾ ਵੱਲੋਂ ਬਹੁਤ ਵੱਡੇ ਵੱਡੇ ਕਾਰਜ ਕੀਤੇ ਗਏ। ਤੁਰਕੀ ਦੇ ਵਿੱਚ ਬਹੁਤ ਵੱਡੀ ਇੱਕ ਕਿਆਮਤ ਆਈ, ਜਿਸ ਦੇ ਵਿੱਚ ਬਹੁਤ ਲੋਕਾਂ ਦਾ ਨੁਕਸਾਨ ਹੋਇਆ, ਉੱਥੇ ਜਾ ਕੇ ਵੀ ਇਸ ਸੰਸਥਾ ਨੇ ਬਹੁਤ ਵੱਡੀਆਂ ਵੱਡੀਆਂ ਮੱਲਾਂ ਮਾਰੀਆਂ। ਪੰਜਾਬ ਦੇ ਵਿੱਚ ਇਹ ਸੰਸਥਾ ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਬਹੁਤ ਵੱਡੇ ਵੱਡੇ ਕਾਰਜ ਕਰ ਚੁੱਕੀ ਹੈ ਔਰ ਕੰਟੀਨਿਊ ਕਰ ਰਹੀ ਹੈ। ਇਸ ਸੰਸਥਾ ਨੇ ਹਜ਼ਾਰਾਂ ਦੇ ਕਰੀਬ ਟਰਾਈਸਾਈਕਲ, ਵੀਲ ਚੇਅਰਾਂ, ਫੌੜੀਆਂ, ਮਰੀਜ਼ਾਂ ਵਾਸਤੇ ਸਪੈਸ਼ਲ ਬੈੱਡ ਔਰ ਭੈਣਾਂ ਦੇ ਵਾਸਤੇ ਜਿਹੜੀਆਂ ਹੈਂਡੀਕੈਪ ਉਹਨਾਂ ਵਾਸਤੇ ਸਿਲਾਈ ਮਸ਼ੀਨਾਂ ਦਾ ਪ੍ਰਬੰਧ ਕਰਕੇ ਦਿੱਤਾ। ਔਰ ਜਿਹੜੇ ਵੀਰ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਦੇ ਨਾਲ ਜੂਝ ਰਹੇ ਆ, ਉਹਨਾਂ ਦੇ ਕੋਲ ਆਪਣੀ ਬਿਮਾਰੀ ਦੇ ਟੈਸਟ ਕਰਾਉਣ ਦਾ ਵੀ ਕੋਈ ਹੀਲਾ ਵਸੀਲਾ ਨਹੀਂ ਹੈਗਾ। ਟੈਸਟ ਮਹਿੰਗੇ ਹੋਣ ਕਾਰਨ ਉਹ ਦਵਾਈਆਂ ਵੀ ਨਹੀਂ ਲੈ ਸਕਦੇ, ਔਰ ਜੇ ਉਹ ਦਵਾਈ ਲੈਂਦੇ ਵੀ ਆ ਤਾਂ ਆਰਾਮ ਨਹੀਂ ਆਉਂਦਾ, ਕਿਉਂਕਿ ਟੈਸਟ ਉਹਨਾਂ ਵਾਸਤੇ ਜ਼ਰੂਰੀ ਆ। ਉਹਨਾਂ ਨੂੰ ਟੈਸਟ ਕਰਵਾ ਕੇ ਔਰ ਦਵਾਈਆਂ ਲੈ ਕੇ ਵੀ ਦਿੱਤੀਆਂ।
ਪਿੱਛੇ ਜਿਹੇ ਇੱਕ ਸਾਡੀ ਭੈਣ ਫਿਲੌਰ ਤੋਂ, ਜਿਹਦੇ ਪੂਰੇ ਸਰੀਰ ਦੇ ਵਿੱਚੋਂ ਗੰਦੀ ਬਿਮਾਰੀ ਲੱਗਣ ਕਾਰਨ ਸਕਿਨ ਖਰਾਬ ਹੋਈ ਔਰ ਉਹਦਾ ਸਰੀਰ ਕੋਈ ਤਿੰਨ ਸਾਲ ਤੋਂ ਗਲਿਆ ਪਿਆ ਸੀ, ਉਹਦੇ ਵਿੱਚੋਂ ਗੰਦਾ ਖੂਨ ਰਚ ਰਿਹਾ ਸੀ, ਚੋ ਰਿਹਾ ਸੀ। ਉਹ ਦਵਾਈ ਲਈ ਜਾ ਰਹੇ ਸੀ, ਪਰ ਉਹਨਾਂ ਦੇ ਕੋਲ ਟੈਸਟ ਕਰਾਉਣ ਨੂੰ ਪੈਸੇ ਨਾ ਹੋਣ ਕਾਰਨ ਉਹਨਾਂ ਦਾ ਇਲਾਜ ਸਹੀ ਪ੍ਰੋਪਰ ਤਰੀਕੇ ਦੇ ਨਾਲ ਨਹੀਂ ਹੋ ਰਿਹਾ ਸੀ। ਜਿਸ ਟਾਈਮ Begampura Aid International ਦੇ ਕੋਲ ਇਹ ਕੇਸ ਆਇਆ, ਉਹਨਾਂ ਨੇ ਸਭ ਤੋਂ ਪਹਿਲਾਂ ਉਹਨਾਂ ਦਾ ਟੈਸਟ ਹੀ ਕਰਾਇਆ। ਜਦੋਂ ਟੈਸਟ ਕਰਾਇਆ ਤੇ ਉਹਨਾਂ ਦੀ ਸ਼ੂਗਰ ਤਿੰਨ ਸੌ ਤੋਂ ਉੱਪਰ ਸੀ। ਪਹਿਲਾਂ ਅਸੀਂ ਸ਼ੂਗਰ ਦਾ ਉਹਨਾਂ ਦਾ ਇਲਾਜ ਕਰਵਾਇਆ, ਉਸ ਤੋਂ ਬਾਅਦ ਫਿਰ ਉਹਨਾਂ ਨੂੰ ਦਵਾਈ ਲੈ ਕੇ ਦਿੱਤੀ। ਅੱਜ ਉਹਨਾਂ ਦਾ ਸਰੀਰ ਜਿਹੜਾ ਹੈਗਾ ਆ ਉਹ ਬਿਲਕੁਲ ਠੀਕ ਹੁੰਦਾ ਜਾ ਰਿਹਾ ਹੈ। ਸੋ ਇਹੋ ਜਿਹੇ ਕਾਰਜ ਜਿਹੜੇ ਆ Begampura Aid International ਵੱਲੋਂ ਕੀਤੇ ਜਾ ਰਹੇ ਆ। ਅਸੀਂ ਇਹ ਨਾਲ ਦੀ ਨਾਲ ਇਹ ਵੀ ਦੱਸਣਾ ਜ਼ਰੂਰੀ ਸਮਝਾਂਗੇ ਕਿ ਜਿੱਥੇ Begampura Aid International ਇਹੋ ਜਿਹੇ ਕਾਰਜ ਕਰਦੀ ਹੈ, ਜ਼ਰੂਰਤਮੰਦਾਂ ਨੂੰ ਦਵਾਈਆਂ ਜਾਂ ਉਹਨਾਂ ਦੀਆਂ ਜ਼ਰੂਰਤਮੰਦ ਚੀਜ਼ਾਂ ਲੈ ਕੇ ਦਿੰਦੀ ਆ, ਉੱਥੇ ਨਾਲ ਨਾਲ Begampura Aid International ਵੱਲੋਂ ਧੰਨ ਧੰਨ ਸ਼੍ਰੀ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਤੇ ਉਹਨਾਂ ਦੇ ਜਨਮ ਸਥਾਨ ਦੇ ਉੱਤੇ Begampura Aid International ਵੱਲੋਂ ਦੂਸਰਾ ਫ੍ਰੀ ਮੈਡੀਕਲ ਕੈਂਪ ਵੀ ਲਗਾਇਆ ਗਿਆ, ਜੋ ਇਸ ਸਾਲ ਦੇ ਵਿੱਚ ਬਹੁਤ ਵੱਡਾ ਇਹ ਇੱਕ ਬੇਗਮਪੁਰਾ ਏਡ ਵੱਲੋਂ ਉਪਰਾਲਾ ਸੀ। ਪਿਛਲੇ ਸਾਲ ਜਦੋਂ ਅਸੀਂ ਇਹ ਮੈਡੀਕਲ ਕੈਂਪ ਲਗਾਇਆ ਸੀ ਤੇ ਤੇਰਾਂ ਲੱਖ ਦਾ ਇਕੱਠ ਸੀ। ਤੇਰਾਂ ਲੱਖ ਦੇ ਇਕੱਠ ਦੇ ਵਿੱਚੋਂ ਪਝੱਤਰ ਹਜ਼ਾਰ ਦੇ ਕਰੀਬ ਲੋਕਾਂ ਨੇ, ਜ਼ਰੂਰਤਮੰਦ ਪਰਿਵਾਰਾਂ ਨੇ ਉੱਥੋਂ ਦਵਾਈ ਲਈ। ਔਰ ਇਸ ਸਾਲ ਦੂਸਰਾ free medical camp Begampura Aid International ਵੱਲੋਂ ਜਦੋਂ ਲਗਾਇਆ ਗਿਆ ਤੇ ਅੰਕੜੇ ਦੱਸਦੇ ਆ ਕਿ ਵੀਹ ਲੱਖ ਦਾ ਇਕੱਠ ਸੀ। ਉਸ ਵੀਹ ਲੱਖ ਦੇ ਇਕੱਠ ਦੇ ਵਿੱਚੋਂ ਢਾਈ ਲੱਖ ਦੇ ਕਰੀਬ ਲੋਕਾਂ ਨੇ, ਜ਼ਰੂਰਤਮੰਦਾਂ ਨੇ, ਬਿਮਾਰ ਭੈਣਾਂ ਭਰਾਵਾਂ ਬਜ਼ੁਰਗਾਂ ਨੇ ਉਸ ਸਟੈਂਡ ਤੋਂ ਆ ਕੇ ਦਵਾਈ ਲਈ। ਸੋ ਇਹ ਜੋ ਕੈਂਪ ਮੈਡੀਕਲ ਲਗਾਇਆ ਗਿਆ, ਇਹ ਅੱਠ ਅੱਠ ਘੰਟੇ ਦੀਆਂ ਤਿੰਨ ਸ਼ਿਫਟਾਂ ਸੀਗੀਆਂ। ਦਿਨ ਰਾਤ ਇੱਥੇ ਦਵਾਈਆਂ ਦੀਆਂ ਸੇਵਾਵਾਂ ਜਿਹੜੀਆਂ ਉਹ ਕੀਤੀਆਂ ਗਈਆਂ। ਹਰ ਅੱਠ ਘੰਟੇ ਬਾਅਦ ਇੱਕ ਸ਼ਿਫਟ ਜਿਹੜੀ ਸੀ ਉਹ ਚੇਂਜ ਹੁੰਦੀ ਸੀ ਪੂਰੀ ਦੀ ਪੂਰੀ। ਇੱਕ ਡਾਕਟਰ ਐਮ ਬੀ ਬੀ ਐਸ ਨਾਲ ਪੂਰਾ ਫੁੱਲ ਸਟਾਫ ਪੰਦਰਾਂ ਬੰਦਿਆਂ ਦਾ ਜਿਹੜਾ ਸੀ ਉਹ ਚੇਂਜ ਹੁੰਦਾ ਸੀ।
ਐਡਾ ਵੱਡਾ ਕੈਂਪ ਵੀ ਜਿਹੜਾ ਇਹ ਲਗਾਇਆ ਗਿਆ, ਇਹ ਸੰਗਤਾਂ ਦੇ ਸਹਿਯੋਗ ਦੇ ਨਾਲ ਲਗਾਇਆ ਗਿਆ। ਵਰਲਡ ਦੇ ਵਿੱਚੋਂ ਇਸ ਸੰਸਥਾ ਨੂੰ ਇਸ ਕੈਂਪ ਲਾਉਣ ਵਾਸਤੇ ਬਹੁਤ ਮਦਦ ਮਿਲੀ ਔਰ ਬਹੁਤ ਮਦਦ ਕੀਤੀ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਦੁਨੀਆ ਭਰ ਵਿੱਚ ਵਸਦੇ ਦਾਨੀ ਸੱਜਣਾ ਦਾ, ਜਿਨ੍ਹਾਂ ਨੇ ਇਹੋ ਜਿਹੇ ਕਾਰਜ ਕਰਨ ਵਾਸਤੇ ਮਾਇਆ ਬੇਗਮਪੁਰਾ ਏਡ ਇੰਟਰਨੈਸ਼ਨਲ ਨੂੰ ਹਰ ਵਕਤ ਦਿੱਤੀ। ਸੋ ਅਸੀਂ ਧੰਨਵਾਦ ਕਰਦੇ ਹਾਂ ਪੂਰੀ ਸਮੁੱਚੀ ਬੇਗਮਪੁਰਾ ਟੀਮ ਫਰਾਂਸ ਦਾ ਤੇ ਬੇਗਮਪੁਰਾ ਟੀਮ ਇੰਡੀਆ ਦਾ, ਜਿਨ੍ਹਾਂ ਨੇ ਵੱਧ ਚੜ੍ਹ ਕੇ ਹਰ ਕਾਰਜ ਦੇ ਵਿੱਚ ਆਪਣਾ ਯੋਗਦਾਨ ਪਾਇਆ। ਹੁਣ ਇਸ ਵੇਲੇ ਭਾਰਤ ਦੇ ਸੂਬਾ ਉੜੀਸਾ ਦੇ ਵਿੱਚ ਲਗਾਤਾਰ ਤਿੰਨ ਜੂਨ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਨੂੰ ਸਮਰਪਿਤ ਇੱਕ ਬਹੁਤ ਵੱਡੀ ਨਲਕੇ ਸਮਰਸੀਬਲ ਪੰਪ ਲਗਾਉਣ ਦੀ ਜਿਹੜੀ ਛਬੀਲ ਉਹ ਲਾਈ ਹੋਈ ਹੈ, ਜੋ ਅੱਜ ਤੱਕ ਉਹ ਕੰਟੀਨਿਊ ਚੱਲ ਰਹੀ ਹੈ। ਇਸ ਚੱਲ ਰਹੀ ਛਬੀਲ ਦੇ ਵਿੱਚ ਬਹੁਤ ਪਰਿਵਾਰਾਂ ਨੇ ਆਪੋ ਆਪਣਾ ਯੋਗਦਾਨ ਪਾਇਆ। ਸੋ ਅਸੀਂ ਉਹਨਾਂ ਪਰਿਵਾਰਾਂ ਦਾ, ਉਹਨਾਂ ਗੁਰੂ ਘਰ ਦੀਆਂ ਸੰਗਤਾਂ ਦਾ, ਉੱਥੋਂ ਦੀਆਂ ਕਮੇਟੀਆਂ ਦਾ ਅਸੀਂ ਬੇਗਮਪੁਰਾ ਏਡ ਇੰਟਰਨੈਸ਼ਨਲ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਸੋ ਅਸੀਂ ਇਹ ਆਪ ਜੀ ਨੂੰ, ਆਪ ਜੀ ਦੇ ਚੈਨਲ jan punjabi news ਟੀਵੀ ਦੇ ਐਡੀਟਰ ਸਰਦਾਰ ਅਮਰਜੀਤ ਸਿੰਘ ਜੀ ਭੱਟੀ ਹੁਣਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਹ ਕਾਫੀ ਸਮੇਂ ਤੋਂ ਇਹੀ ਕਿਹਾ ਸੀ ਕਿ ਸਾਨੂੰ ਇੱਕ ਵੀਡੀਓ ਬਣਾ ਕੇ ਦੇਵੋ ਤਾਂ ਜੋ ਅਸੀਂ ਆਪਣੇ ਚੈਨਲ ਦੇ ਉੱਤੇ ਬੇਗਮਪੁਰਾ ਏਡ ਇੰਟਰਨੈਸ਼ਨਲ ਵੱਲੋਂ ਕੀਤੀਆਂ ਜਾ ਰਹੀਆਂ ਸੇਵਾਵਾਂ ਦਾ ਚਲਾ ਸਕੀਏ। ਸੋ ਧੰਨਵਾਦ ਆ ਜੀ ਆਪ ਸਭ ਸੰਗਤਾਂ ਦਾ, ਆਪ ਜੀ ਦਾ ਔਰ ਸਮੁੱਚੀਆਂ ਸੰਗਤਾਂ ਦਾ ਜਿਹੜੀਆਂ ਬੇਗਮਪੁਰਾ ਏਡ ਇੰਟਰਨੈਸ਼ਨਲ ਨੂੰ ਸਪੋਰਟ ਕਰਦੀਆਂ ਆ। ਸੋ ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ।
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।